ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਬਹੁਤ ਹੀ ਇੰਪੋਰਟੈਂਟ MCQ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦਾ ਆਪਣਾ ਟੌਪਿਕ ਹੋਵੇਗਾ Operation Sandoor। ਤਾਂ ਕੁਐਸਚਨ ਨੰਬਰ 1 ਹੈ ਜੀ, Operation Sandoor ਕਿਹੜੇ ਸੂਬੇ ਯੂਟੀ 'ਚ ਚਲਾਇਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ ਜੰਮੂ ਕਸ਼ਮੀਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, Operation Sandoor ਦੀ ਸ਼ੁਰੂਆਤ ਕਿਸ ਸਾਲ ਹੋਈ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਡੀ, ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, Operation Sandoor ਦਾ ਮੁੱਖ ਉਦੇਸ਼ ਕੀ ਸੀ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਬੀ, ਅੱਤਵਾਦੀ ਠਿਕਾਣਿਆਂ ਦਾ ਖਾਤਮਾ। ਅਗਲਾ ਕੁਐਸਚਨ ਕਰਾਂਗੇ, Operation Sandoor ਕਿੰਨੇ ਦਿਨ ਤੱਕ ਚੱਲਿਆ? ਤਾਂ ਰਾਈਟ ਆਨਸਰ ਬਣ ਜਾਏਗਾ 15 ਦਿਨ। ਅਗਲਾ ਕੁਐਸਚਨ ਕਰਾਂਗੇ, ਇਹ ਆਪਰੇਸ਼ਨ ਕਿਸ ਵਾਦੀ 'ਚ ਹੋਇਆ ਸੀ? ਤਾਂ ਰਾਈਟ ਆਨਸਰ ਡੀ ਹੋ ਜਾਏਗਾ ਜੀ, ਸੌਰੀ, ਸੀ ਹੋ ਜਾਏਗਾ ਜੀ ਰਾਈਟ ਆਨਸਰ। ਤਾਂ ਨੈਕਸਟ ਕੁਐਸਚਨ ਕਰਾਂਗੇ, Operation Sandoor ਵਿੱਚ ਭਾਰਤ ਦੇ ਕਿਹੜੇ ਸੁਰੱਖਿਆ ਬਲ ਸ਼ਾਮਲ ਸਨ? ਤਾਂ ਰਾਈਟ ਆਨਸਰ ਬਣ ਜਾਏਗਾ ਭਾਰਤੀ ਫੌਜ। ਤਾਂ ਅਗਲਾ ਕੁਐਸਚਨ ਕਰਾਂਗੇ, ਇਸ ਆਪਰੇਸ਼ਨ 'ਚ ਕਿੰਨੇ ਆਤੰਕਵਾਦੀਆਂ ਨੂੰ ਮਾਰਿਆ ਗਿਆ? ਤਾਂ ਰਾਈਟ ਆਨਸਰ ਸੀ ਹੋ ਜਾਏਗਾ ਜੀ, 6 ਆਤੰਕਵਾਦੀਆਂ ਨੂੰ। ਨੈਕਸਟ ਕੁਐਸਚਨ ਕਰਾਂਗੇ, Operation Sandoor ਵਿੱਚ ਕਿਹੜਾ ਭਾਰੀ ਹਥਿਆਰ ਵਰਤਿਆ ਗਿਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਬੀ। ਅਗਲਾ ਕੁਐਸਚਨ ਕਰਾਂਗੇ, Operation Sandoor 'ਚ ਕਿਸੇ ਸਿਪਾਹੀ ਦੀ ਮੌਤ ਹੋਈ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਏ ਹੋ ਜਾਏਗਾ ਜੀ। ਅਗਲਾ ਕੁਐਸਚਨ ਕਰਾਂਗੇ, ਇਹ ਆਪਰੇਸ਼ਨ ਕਿੱਥੇ ਸ਼ੁਰੂ ਕੀਤਾ ਗਿਆ ਸੀ? ਤਾਂ ਰਾਈਟ ਆਨਸਰ ਬੀ ਬਣ ਜਾਏਗਾ। ਅਗਲਾ ਕੁਐਸਚਨ ਕਰਾਂਗੇ, Operation Sandoor ਵਿੱਚ ਆਤੰਕਵਾਦੀ ਕਿਸ ਸੰਸਥਾ ਨਾਲ ਸੰਬੰਧਿਤ ਸਨ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਏ, ਲਸ਼ਕਰ ਤੋਇਬਾ। ਅਗਲਾ ਕੁਐਸਚਨ ਕਰਾਂਗੇ, ਕੀ ਆਤੰਕਵਾਦੀਆਂ ਕੋਲੋਂ ਡਰੋਨ ਵੀ ਮਿਲੇ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਏ, ਹਾਂ। ਅਗਲਾ ਕੁਐਸਚਨ ਕਰਾਂਗੇ, ਇਹ ਆਪਰੇਸ਼ਨ ਕਿਸ ਦੀ ਅਗਵਾਈ ਹੇਠ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਸੀ, ਆਰਮੀ ਕਮਾਂਡਰ। ਅਗਲਾ ਕੁਐਸਚਨ ਬੋਲਾਂਗੇ, ਕਿ ਲੋਕਲ ਲੋਕਾਂ ਨੇ ਪੂਰਾ ਸਹਿਯੋਗ ਦਿੱਤਾ? ਤਾਂ ਹਾਂਜੀ, ਤਾਂ ਇਸਦਾ ਰਾਈਟ ਆਨਸਰ ਸੀ ਹੋ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਕਿਹੜਾ ਮੀਡੀਆ ਹਾਊਸ ਸਭ ਤੋਂ ਪਹਿਲਾਂ ਖਬਰ ਲੈ ਕੇ ਆਇਆ ਸੀ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਬੀ, ANI। ਅਗਲਾ ਕੁਐਸਚਨ ਕਰਾਂਗੇ, Operation Sandoor ਦੌਰਾਨ ਆਤੰਕਵਾਦੀਆਂ ਕੋਲੋਂ ਕਿੰਨੇ ਹਥਿਆਰ ਬਰਾਮਦ ਹੋਏ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਸੀ। ਅਗਲਾ ਕੁਐਸਚਨ ਕਰਾਂਗੇ, ਕੀ ਇਸ ਆਪਰੇਸ਼ਨ ਦੌਰਾਨ ਇੰਟਰਨੈਟ ਸੇਵਾ ਮੁਅੱਤਲ ਕੀਤੀਆਂ ਗਈਆਂ? ਤਾਂ ਰਾਈਟ ਆਨਸਰ ਏ ਹੋ ਜਾਏਗਾ ਜੀ, ਹਾਂ। ਅਗਲਾ ਕੁਐਸਚਨ ਹੋਵੇਗਾ, ਸੰਦੂਰ ਸ਼ਬਦ ਆਪਰੇਸ਼ਨ ਦੇ ਨਾਂ ਵਿੱਚ ਕੀ ਦਰਸਾਉਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ਸ਼ਕਤੀ, ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ।
ਅਗਲਾ ਕੁਐਸਚਨ ਕਰਾਂਗੇ, ਇਸ ਆਪਰੇਸ਼ਨ ਦੌਰਾਨ ਕਿਸ ਤਕਨੀਕ ਦੀ ਵਰਤੋਂ ਕੀਤੀ ਗਈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ real time satellite monitoring, ਇਹ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਹੈਲੀਕਾਪਟਰ ਦੀ ਮਦਦ ਨਾਲ ਕਿੰਨੇ ਆਰਮੀ ਜਵਾਨ ਤਾਇਨਾਤ ਕੀਤੇ ਗਏ? ਤਾਂ ਰਾਈਟ ਆਨਸਰ ਬਣ ਜਾਏਗਾ ਜੀ 100। ਅਗਲਾ ਕੁਐਸਚਨ ਕਰਾਂਗੇ, ਕੀ ਇਸ ਆਪਰੇਸ਼ਨ ਵਿੱਚ ਸਥਾਨਕ ਪੁਲਿਸ ਨੇ ਭੂਮਿਕਾ ਨਿਭਾਈ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ, ਤਾਂ ਜੋ ਸਥਾਨਕ ਪੁਲਿਸ ਸੀ ਉਸ ਨੇ ਭੂਮਿਕਾ ਨਿਭਾਈ, ਤਾਂ ਜੀ ਹਾਂ। ਤਾਂ ਨੈਕਸਟ ਕੁਐਸਚਨ ਕਰਾਂਗੇ, ਕਿਹੜੀ ਤਕਨੀਕ ਨਾਲ ਆਤੰਕਵਾਦੀਆਂ ਦੀ ਪਹਿਚਾਣ ਹੋਈ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ ISR technology. Next question ਹੋਵੇਗਾ, Operation Sandoor ਨੂੰ ਕਿਸ ਮਾਹਿਰ ਅਭਿਆਨਕਾਰੀ ਨੇ ਯੋਜਨਾ ਬਣਾਈ ਸੀ? ਤਾਂ ਇਸ ਦੀ ਜੋ ਯੋਜਨਾ ਹੈ ਕਿਸ ਨੇ ਬਣਾਈ? ਤਾਂ ਰਾਈਟ ਆਨਸਰ ਹੋ ਜਾਏਗਾ ਬੀ। ਤਾਂ ਅਗਲਾ ਕੁਐਸਚਨ ਕਰਾਂਗੇ, ਇਸ ਆਪਰੇਸ਼ਨ ਦੌਰਾਨ ਕਿਸੇ ਆਮ ਨਾਗਰਿਕ ਨੂੰ ਨੁਕਸਾਨ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਬੀ, ਨਹੀਂ। ਅਗਲਾ ਕੁਐਸਚਨ ਹੋਵੇਗਾ ਜੀ, ਕੀ Operation Sandoor ਦੀ ਪੂਰੀ ਪੂਰੀ ਵੀਡੀਓ ਜਾਰੀ ਹੋਈ ਸੀ? ਤਾਂ ਜੀ ਇਸ ਦਾ ਰਾਈਟ ਆਨਸਰ ਹਾਂ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਇਹ ਆਪਰੇਸ਼ਨ ਕਿੰਨੀ ਉਚਾਈ ਤੇ ਕੀਤਾ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਬਣ ਜਾਏਗਾ ਜੀ, ਤਾਂ ਇਸ ਦਾ ਰਾਈਟ ਆਨਸਰ 8000 ਫੁੱਟ ਹੋ ਜਾਏਗਾ। ਅਗਲਾ ਕੁਐਸਚਨ ਹੋਵੇਗਾ, ਇਹ ਆਪਰੇਸ਼ਨ ਕਿੰਨੇ ਸਟੇਜਾਂ ਵਿੱਚ ਕੀਤਾ ਗਿਆ ਸੀ? ਤਾਂ ਇਸ ਕੁਐਸਚਨ ਦਾ ਆਨਸਰ ਤੁਸੀਂ ਦੇਣਾ ਜੀ ਕਮੈਂਟ ਕਰਕੇ। ਦੇਖਦੇ ਹਾਂ ਕਿੰਨੇ ਸਟੂਡੈਂਟ ਸਹੀ ਆਨਸਰ ਦਿੰਦੇ ਆ। ਤਾਂ ਇਸ ਦਾ ਆਨਸਰ ਤੁਸੀਂ ਦੇਣਾ ਜੀ। ਤਾਂ ਅਗਲਾ ਕੁਐਸਚਨ ਕਰਾਂਗੇ, ਭਾਰਤੀ ਫੌਜ ਨੇ ਕਿਹੜੀ ਨਵੀਂ ਰਣਨੀਤੀ ਅਪਣਾਈ? ਤਾਂ ਰਾਈਟ ਆਨਸਰ ਬਣ ਜਾਏਗਾ ਜੀ, ਇਸ ਦਾ ਰਾਈਟ ਆਨਸਰ ਬੀ ਹੋ ਜਾਏਗਾ, ਸਟੈਲਥ ਐਂਟਰੀ। ਅਗਲਾ ਕੁਐਸਚਨ ਕਰਾਂਗੇ, ਕੀ ਇਸ ਆਪਰੇਸ਼ਨ ਨਾਲ ਕਿਸੇ ਵੱਡੇ ਨੈਟਵਰਕ ਦਾ ਖਾਤਮਾ ਹੋਇਆ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਬੀ, ਹਾਂ। ਅਗਲਾ ਕੁਐਸਚਨ ਹੋਵੇਗਾ, ਭਾਰਤੀ ਫੌਜ ਨੇ ਇਸ ਆਪਰੇਸ਼ਨ ਨੂੰ ਕਿਹੜੀ ਸਫਲਤਾ ਦਾ ਨਾਂ ਦਿੱਤਾ? ਤਾਂ ਰਾਈਟ ਆਨਸਰ ਬਣ ਜਾਏਗਾ ਜੀ ਅਨਮੋਲ ਜਿੱਤ, ਸੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਤਾਂ ਅੱਜ ਦੀ ਕਲਾਸ ਵਿੱਚ ਇੰਨੇ ਹੀ MCQ। ਜੇਕਰ ਕਲਾਸ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜਿਹੜੇ ਵਿਦਿਆਰਥੀ ਨਵੇਂ ਹਨ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਮਿਲਦੇ ਹਾਂ ਜੀ ਅਗਲੀ ਕਲਾਸ ਵਿੱਚ, ਤਾਂ ਧੰਨਵਾਦ ਜੀ।